ਤੇਈ ਮਈ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਨੂੰਹ ਪਿੰਡ ਦੇ ਰੰਗੜਾਂ ਨੂੰ ਸਜ਼ਾ ਦੇਣ ਵਾਸਤੇ ਅਨੰਦਪੁਰ ਸਾਹਿਬ ਤੋਂ ਇੱਕ ਜਥਾ ਰਵਾਨਾ ਹੁੰਦਾ ਹੈ। ਇਹ ਜਥਾ ਕੌਣ ਲੈ ਕੇ ਜਾਂਦਾ ਹੈ? ਨੂੰਹ ਪਿੰਡ ਦੇ ਰੰਗੜਾਂ ਨੂੰ ਕਿਹੜੀ ਗੱਲ ਦੀ ਦਿੱਤੀ ਗਈ ਸਜ਼ਾ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੇ ਵਿਸਾਖੀ ਲੰਘੇ ਨੂੰ ਥੋੜਾ ਜਿਹਾ ਸਮਾਂ ਹੋਇਆ ਸੀਗਾ ਕਿ ਪੋਠੋਹਾਰ ਤੋਂ ਇੱਕ ਸੰਗਤਾਂ ਦਾ ਜਥਾ ਅਨੰਦਪੁਰ ਸਾਹਿਬ ਵੱਲ ਤੁਰਦਾ ਆ ਗੁਰੂ ਮਾਲਕ ਜੀ ਦੇ ਦਰਸ਼ਨ ਵਾਸਤੇ। ਸਤਿਗੁਰੂ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਸਮੇਂ-ਸਮੇਂ ਸਿਰ ਗੁਰੂ ਦੇ ਦਰਸ਼ਨਾਂ ਵਾਸਤੇ ਆਪਣੇ ਆਪਣੇ ਇਲਾਕਿਆਂ ਚੋਂ ਜਥੇ ਲੈ ਕੇ ਆਉਂਦੇ ਰਹਿੰਦੇ ਸੀਗੇ। ਜਦੋਂ ਇਹ ਪੋਠੋਹਾਰ ਦੀ ਸੰਗਤ ਬਾਈ ਮਈ ਨੂੰ ਨੂੰਹ ਪਿੰਡ ਦੇ ਕੋਲ ਪਹੁੰਚੀ ਨਾ ਜੀ, ਤੇ ਉੱਥੇ ਦੇ ਰੰਗੜਾਂ ਨੇ ਇਹ ਆ ਰਹੀ ਸੰਗਤ ਨੂੰ ਲੁੱਟਿਆ, ਕੁੱਟਿਆ ਤੇ ਜੋ ਇਹ ਭੇਟਾਵਾਂ ਗੁਰੂ ਵਾਸਤੇ ਲੈ ਕੇ ਆ ਰਹੀਆਂ ਸੀਗੀਆਂ ਉਹ ਸਾਰੀਆਂ ਭੇਟਾਂ ਨੂੰ ਖੋਹ ਲਿਆ। ਜੋ ਸਾਰੀਆਂ ਭੇਟਾਵਾਂ ਰੰਗੜਾਂ ਨੇ ਖੋਹ ਲਈਆਂ, ਇਹ ਗੁਰੂ ਕੇ ਸਿੱਖਾਂ ਨੂੰ ਬੜਾ ਦੁੱਖ ਹੋਇਆ ਕਿ ਸਾਰਾ ਕੁਝ ਅਸੀਂ ਗੁਰੂ ਵਾਸਤੇ ਲੈ ਕੇ ਚੱਲੇ ਸੀਗੇ, ਪਰ ਇਹਨਾਂ ਰੰਗੜਾਂ ਨੇ ਸਾਰਾ ਕੁਝ ਸਾਡੇ ਕੋਲੋਂ ਖੋਹ ਲਿਆ। ਇਹਨਾਂ ਦੇ ਵਿੱਚੋਂ ਹਜੇ ਕੁਝ ਕੁ ਸਿੱਖ ਅੰਮ੍ਰਿਤਧਾਰੀ ਨਹੀਂ ਸੀਗੇ, ਕਿਉਂਕਿ ਉਹਨਾਂ ਦੇ ਵਿੱਚੋਂ ਇਸ ਜਥੇ ਦੇ ਵਿੱਚੋਂ ਬਹੁਤਿਆਂ ਨੇ ਹਲੇ ਅੰਮ੍ਰਿਤ ਨਹੀਂ ਛਕਿਆ ਸੀ, ਜਿਸ ਕਰਕੇ ਇਹਨਾਂ ਸਿੱਖਾਂ ਦੇ ਕੋਲ ਕਿਰਪਾਨਾਂ ਨਹੀਂ ਸੀਗੀਆਂ। ਜੇ ਕਿਰਪਾਨਾਂ ਹੁੰਦੀਆਂ ਸ਼ਾਇਦ ਇਹ ਗੁਰੂ ਕੇ ਸਿੱਖ ਇਹਨਾਂ ਰੰਗੜਾਂ ਨੂੰ ਉੱਥੇ ਹੀ ਸੋਧਾ ਲਾ ਦਿੰਦੇ। ਹੁਣ ਜਦੋਂ ਬਾਈ ਮਈ ਨੂੰ ਸ਼ਾਮ ਨੂੰ ਸਤਿਗੁਰੂ ਜੀ ਕੋਲ ਪਹੁੰਚੇ, ਸਤਿਗੁਰੂ ਜੀ ਨੂੰ ਖਬਰ ਦਿੱਤੀ ਕਿ ਸਤਿਗੁਰ ਸਾਡੇ ਨਾਲ ਰਾਹ ਵਿੱਚ ਇਹ ਕੁਝ ਹੋਇਆ ਕਿ ਨੂੰਹ ਪਿੰਡ ਦੇ ਰੰਗੜਾਂ ਨੇ ਸਾਨੂੰ ਲੁੱਟ ਲਿਆ ਆ, ਸਾਡੀਆਂ ਭੇਟਾਵਾਂ ਖੋਹ ਲਈਆਂ ਆ। ਤੇ ਸਤਿਗੁਰੂ ਜੀ ਨੇ ਫਿਰ ਤੇਈ ਮਈ, ਅੱਜ ਦੇ ਦਿਨ ਤੇਈ ਮਈ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਸੌ ਸਿੱਖਾਂ ਦਾ ਜਥਾ ਦੇ ਕੇ ਨੌ ਪਿੰਡ ਦੇ ਰੰਗੜਾਂ ਨੂੰ ਸੋਧਾ ਲਾਉਣ ਵਾਸਤੇ ਭੇਜਿਆ। ਜਦੋਂ ਬਾਬਾ ਅਜੀਤ ਸਿੰਘ ਜੀ ਇਸ ਪਿੰਡ ਵਿੱਚ ਪਹੁੰਚਦੇ ਆ, ਜਿਹੜਾ ਇਹਨਾਂ ਰੰਗੜਾਂ ਦਾ ਸਰਦਾਰ ਸੀਗਾ ਕੈਰੋ ਰਾਮ ਰੰਗੜ, ਬਾਬਾ ਅਜੀਤ ਸਿੰਘ ਨੇ ਉਹਨੂੰ ਪਕੜਿਆ, ਉਹਨੂੰ ਕੁੱਟਿਆ, ਉਹਨੂੰ ਮਾਰਿਆ, ਉਹਨੂੰ ਲੱਤਾਂ ਬਾਹਾਂ ਉਹਦੀਆਂ ਬੰਨ੍ਹ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕੋਲ ਅਨੰਦਪੁਰ ਸਾਹਿਬ ਪੇਸ਼ ਕੀਤਾ ਲਿਆ ਕੇ।
ਹੁਣ ਜਦੋਂ ਸਤਿਗੁਰ ਜੀ ਕੋਲੋਂ ਇਹ ਪਹੁੰਚਿਆ ਜੀ ਕੈਰੋਂ ਰਾਮ ਰੰਗੜ, ਉਹਦੇ ਮਨ 'ਚ ਡਰ ਇਹ ਬਹਿ ਗਿਆ ਕਿ ਕਿਤੇ ਮੈਨੂੰ ਗੁਰੂ ਮਾਲਕ ਜੀ ਮਾਰ ਨਾ ਦੇਣ, ਗਲਤੀ ਤਾਂ ਮੈਂ ਕੀਤੀ ਹੈ। ਆਪਣੀ ਜਾਨ ਦੀ ਭੀਖ ਮੰਗਦਾ ਹੋਇਆ ਰਾਮ ਰੰਗੜ ਨੇ ਸਤਿਗੁਰ ਜੀ ਦੇ ਚਰਨ ਪਕੜੇ ਤੇ ਆਖਿਆ, ਸਤਿਗੁਰ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਪ੍ਰਣ ਕਰਦਾ ਆ ਕਿ ਮੈਂ ਗੁਰੂ ਕੀ ਸੰਗਤ ਵੱਲ ਝਾਕਾਂਗਾ ਵੀ ਨਹੀਂ, ਲੁੱਟਣਾ ਤਾਂ ਬੜੀ ਦੂਰ ਦੀ ਗੱਲ ਹੈ। ਸਤਿਗੁਰ ਜੀ ਦੇ ਪੈਰ ਨੂੰ ਪਕੜ ਕੇ, ਚਰਨਾਂ ਨੂੰ ਪਕੜ ਕੇ ਬੈਠਾ, ਪਰ ਮਾਲਕ ਜੀ ਚਾਹੁੰਦੇ ਸੀ ਇਹਦਾ ਸੋਧਾ ਲਾ ਦਈਏ ਤਾਂ ਕਿ ਹੋਰ ਫਿਰ ਰੰਗੜਾਂ ਨੂੰ ਡਰ ਪੈਦਾ ਹੋ ਜਾਵੇ ਤੇ ਇੱਦਾਂ ਦੀ ਕੋਈ ਘਟਨਾ ਫੇਰ ਨਾ ਵਾਪਰੇ। ਪਰ ਆਲੇ ਦੁਆਲੇ ਖੜੀਆਂ ਹੋਈਆਂ ਅਨੰਦਪੁਰ ਸਾਹਿਬ ਦੇ ਅੰਦਰ ਸੰਗਤਾਂ ਨੇ ਕਿਹਾ, ਸਤਿਗੁਰ ਜੇ ਮਾਫੀ ਮੰਗ ਰਿਹਾ ਤੇ ਇਹਨੂੰ ਮਾਫ ਕਰ ਦਿਓ, ਜਾਣ ਦਿਓ, ਛੱਡੋ ਪਰਾਂ। ਸਤਿਗੁਰ ਜੀ ਨੇ ਸੰਗਤਾਂ ਦੀ ਗੱਲ ਮੰਨ ਕੇ ਨੌ ਪਿੰਡ ਦੇ ਜਿਹੜਾ ਰੰਗੜ ਸੀਗਾ ਕੈਰੋਂ ਰਾਮ ਰੰਗੜ, ਉਹਨੂੰ ਸਤਿਗੁਰ ਜੀ ਨੇ ਮਾਫ ਕਰ ਦਿੱਤਾ। ਤੇ ਅੱਗੇ ਤੋਂ ਉਹਨੂੰ ਇਹ ਗੱਲ ਕਹਿ ਕੇ ਸਤਿਗੁਰ ਨੇ ਛੱਡਿਆ ਆ ਕਿ ਜੇ ਤੁਹਾਡੀ ਅੱਗੇ ਤੋਂ ਕੋਈ ਸ਼ਿਕਾਇਤ ਆਈ ਫਿਰ ਤੁਹਾਨੂੰ ਸਾਰਿਆਂ ਨੂੰ ਗੁਰੂ ਘਰ ਵੱਲੋਂ ਬਹੁਤ ਭੈੜੀ ਸਜ਼ਾ ਮਿਲੇਗੀ। ਰਾਮ ਰੰਗੜ ਇੱਥੋਂ ਚਲੇ ਜਾਂਦਾ ਜੀ। ਸਤਿਗੁਰ ਜੀ ਦੀਆਂ ਸੰਗਤਾਂ ਨੇ ਸਤਿਗੁਰ ਜੀ ਦਾ ਧੰਨਵਾਦ ਕੀਤਾ, ਸਾਰਿਆਂ ਦੇ ਚਿਹਰੇ ਤੇ ਮੁਸਕਾਨ ਆਈ। ਕਿਉਂ? ਕਿਉਂਕਿ ਜਿਹੜੀਆਂ ਭੇਟਾਵਾਂ ਸੰਗਤਾਂ ਲੈ ਕੇ ਆਏ ਸੀਗੀਆਂ, ਉਹ ਸਾਰੀਆਂ ਭੇਟਾਂ ਇਹਨਾਂ ਰੰਗੜਾਂ ਨੇ ਗੁਰੂ ਘਰ ਨੂੰ ਵਾਪਸ ਕਰ ਦਿੱਤੀਆਂ। ਇੱਥੇ ਇੱਕ ਹੋਰ ਗੱਲ ਵੀ ਸਾਨੂੰ ਸਿੱਖਣ ਨੂੰ ਮਿਲਦੀ ਹੈ ਕਿ ਸਤਿਗੁਰ ਜੀ ਇੱਦਾਂ ਦੀਆਂ ਮੁਹਿੰਮਾਂ ਦੇ ਵਿੱਚ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਭੇਜਦੇ ਰਹੇ ਆ, ਜਿੱਥੋਂ ਸਤਿਗੁਰ ਜੀ ਨੂੰ ਇਹ ਮਾਣ ਵੀ ਮਹਿਸੂਸ ਹੁੰਦਾ ਹੋਵੇਗਾ ਕਿ ਮੇਰਾ ਪੁੱਤਰ ਹੁਣ ਜਵਾਨ ਹੋ ਗਿਆ ਆ ਤੇ ਮੇਰਾ ਪੁੱਤਰ ਹੁਣ ਇਹਨਾਂ ਮੁਹਿੰਮਾਂ ਨੂੰ ਫਤਿਹ ਕਰਨ ਦੇ ਵਿੱਚ ਕਾਮਯਾਬ ਹੋਣ ਲੱਗ ਪਿਆ ਆ। ਸੋ ਕਿੱਡਾ ਦਲੇਰ ਹੋਣਗੇ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੇ ਰਾਮ ਰੰਗੜ ਨੂੰ ਬੰਨ੍ਹ ਕੇ ਸਤਿਗੁਰ ਜੀ ਦੇ ਚਰਨਾਂ ਦੇ ਵਿੱਚ ਆ ਕੇ ਬਿਠਾ ਦਿੱਤਾ ਸੀਗਾ। ਸੋ ਅੱਜ ਦੇ ਦਿਨ ਤੇਈ ਮਈ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਨੌ ਪਿੰਡ ਦੇ ਰੰਗੜਾਂ ਨੂੰ ਬਾਬਾ ਅਜੀਤ ਸਿੰਘ ਹੋਣਾਂ ਨੇ ਬਣਦੀਆਂ ਸਜ਼ਾਵਾਂ ਦਿੱਤੀਆਂ ਸੀਗੀਆਂ। ਉਹਨਾਂ ਨੂੰ ਸਮਝਾਇਆ ਸੀ ਅੱਗੇ ਤੋਂ ਤੁਸੀਂ ਐਸੀ ਕੋਈ ਗਲਤੀ ਨਹੀਂ ਕਰਨੀ ਹੈ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।